ਹਾਂਜੀ ਸਾਧ ਸੰਗਤ ਜੀ, ਇਹ ਸੇਵਾ ਦੇ ਵਿੱਚ ਹੀ ਗੱਡੀ ਵੇਖੋ ਚੱਲ ਰਹੀ ਆ, ਸਵਿਫਟ ਡਿਜ਼ਾਇਰ। ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਨਗਰ ਕੀਰਤਨ ਜੋ ਦਮਦਮੀ ਟਕਸਾਲ ਤੋਂ ਹਰ ਸਾਲ ਸਾਡੇ ਨਗਰ ਵਿੱਚ ਆਉਂਦਾ ਹੈ ਤੇ ਅੱਗੇ ਪਿੰਡਾਂ ਵਿੱਚ ਪਹੁੰਚਦੇ ਨੇ। ਸੇਵਾਦਾਰ ਸਾਡੇ ਨਗਰ ਦੇ ਸੇਵਾ ਕਰ ਰਹੇ ਨੇ ਤੇ ਅਸੀਂ ਸਾਰੇ ਗਏ ਸੀ ਵੱਲਾ ਮੰਡੀ ਕਿੰਨੂ ਸੰਤਰੇ ਲੈਣ। ਉੱਥੇ ਜਾ ਕੇ ਸਲਾਹ ਬਦਲ ਗਈ ਕਿ ਨਹੀਂ, ਸੇਬ ਲੈ ਕੇ ਜਾਈਏ ਸੰਗਤ ਲਈ। ਤੇ ਅਸੀਂ ਉਸੇ ਵੇਲੇ ਹੀ ਸੇਬਾਂ ਦੀਆਂ ਪੇਟੀਆਂ ਗੱਡੀ ਵਿੱਚ ਲੱਦੀਆਂ ਤੇ ਜਗ੍ਹਾ ਘੱਟ ਸੀ, ਫਿਰ ਵੀ ਅਸੀਂ ਗੱਡੀ ਨਾਲ ਬਹੁਤ ਧੱਕਾ ਕੀਤਾ। ਤੇ ਇਹ ਸਾਡੇ ਨਗਰ ਦੇ ਸੇਵਾਦਾਰ ਸੇਵਾ ਕਰ ਰਹੇ ਨੇ। ਤੇ ਇਹ ਸੇਬ ਲਿਆ ਕੇ ਪਹਿਲਾਂ ਧੋਤੇ ਤੇ ਵਿੱਚ ਵੀਰ ਇੱਕ ਦੋ ਕਹਿੰਦੇ ਸੀ ਨਹੀਂ, ਧੋਣ ਦੀ ਲੋੜ ਨਹੀਂ, ਪਰ ਇਹ ਚੀਜ਼ ਸਾਨੂੰ ਕੋਈ ਵੀ ਆ ਫਲ ਫਰੂਟ ਧੋ ਕੇ ਛਕਣਾ ਚਾਹੀਦਾ, ਧੋ ਕੇ ਵਰਤਾਉਣਾ ਚਾਹੀਦਾ। ਤੇ ਸੇਵਾ ਹੋ ਰਹੀ ਹੈ। ਤੇ ਨਗਰ ਕੀਰਤਨ ਦੇ ਵਿੱਚ ਆਈਆਂ ਸੰਗਤਾਂ ਲਈ ਹਰ ਸਾਲ ਨਗਰ ਰਿਆੜ ਦੀ ਸੰਗਤ ਵੱਲੋਂ ਸੇਵਾ ਕੀਤੀ ਜਾਂਦੀ ਹੈ, ਜੋ ਨਗਰ ਕੀਰਤਨ ਪੋਹ ਸੁਦੀ ਸਤਵੀਂ ਨੂੰ ਆਉਂਦਾ ਹੈ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ। ਤੇ ਇਹ ਅੰਮ੍ਰਿਤ ਵੇਲੇ ਤੜਕੇ 4 ਵਜੇ ਜਾ ਕੇ ਵੱਲੇ ਮੰਡੀ ਤੋਂ ਇਹ ਸੇਬ ਲੈ ਕੇ ਆਂਦੇ। ਸੇਵਾਦਾਰਾਂ ਨੇ ਸਾਰੇ ਧੋ ਬਣਾ ਕੇ ਫਿਰ ਵਰਤਾਏ ਸੰਗਤਾਂ ਨੂੰ। ਬੜੀ ਚੜ੍ਹਦੀ ਕਲਾ। ਇਸੇ ਤਰ੍ਹਾਂ ਹਰ ਸਾਲ ਸੇਵਾ ਕੀਤੀ ਜਾਂਦੀ ਹੈ। ਨਗਰ ਰਿਆੜ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਆ ਦੇਖੋ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।